ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮਲਾਈ ਕੋਫਤਾ ਬਣਾਉਣ ਲੱਗੇ ਜੀ ਬਿਲਕੁਲ ਸੌਖੇ ਤਰੀਕੇ ਨਾਲ, ਬਹੁਤ ਹੀ ਟੇਸਟੀ ਬਣਦਾ ਆ। ਇੱਕ ਕੌਲੀ ਆਪਾਂ ਲੈ ਲਈ ਪਨੀਰ ਕੱਦੂਕਸ ਕਰਕੇ, ਇੱਕ ਕੌਲੀ ਲੈ ਲਈ ਉਬਲੇ ਆਲੂਆਂ ਦੀ, ਤੇ ਲਾਲ ਮਿਰਚ ਪਾ ਲਈ ਆਪਾਂ ਇਹਦੇ ਵਿੱਚ, ਨਮਕ ਪਾ ਲਿਆ ਟੇਸਟ ਅਨੁਸਾਰ, ਜ਼ਿਆਦਾ ਨਹੀਂ ਪਾਉਣਾ, ਦੋ ਵਾਰੀ ਨਮਕ ਪੈਣਾ ਆ ਸਬਜ਼ੀ 'ਚ, ਬਾਅਦ 'ਚ ਪਾਉਣਾ ਆਪਾਂ। ਤੇ ਕਾਲੀ ਮਿਰਚ ਪਾ ਲੈਂਦੇ ਆ ਥੋੜ੍ਹੀ ਜਿਹੀ। ਮਲਾਈ ਕੋਫਤਾ ਜਿਹੜਾ ਆਪਾਂ ਬਾਜ਼ਾਰ ਖਾਂਦੇ ਜਾਂ ਵਿਆਹ 'ਚ ਖਾਂਦੇ ਆ, ਬਹੁਤ ਜ਼ਿਆਦਾ ਟੇਸਟੀ ਲੱਗਦਾ, ਉਹ ਆਪਾਂ ਘਰੇ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਨਾ ਆ। ਤੇ ਹਰਾ ਧਨੀਆ ਪਾਤਾ। ਇਹ ਦੋ ਚਮਚੇ ਜਿਹੜੇ ਮੈਂ ਕੋਰਨਫਲੋਰ ਦੇ ਪਾਏ ਆ। ਤੁਸੀਂ ਜੇ ਨਹੀਂ ਕੋਰਨਫਲੋਰ ਹੈਗਾ ਤਾਂ ਮੈਦਾ ਪਾ ਸਕਦੇ ਆ, ਉਨਾ ਕੁ ਪਾਉਣਾ ਆ ਜਿਹਦੇ ਨਾਲ ਇਹਦੀ ਬਾਈਂਡਿੰਗ ਜਿਹੜੀ ਵਧੀਆ ਬਣ ਜਾਵੇ, ਜ਼ਿਆਦਾ ਨਹੀਂ ਪਾਉਣਾ ਹੈਗਾ। ਤੇ ਬਸ ਇਹ ਜਿਹੜੇ ਆ ਗੋਲ ਜਿਹੇ ਲੱਡੂ ਚੰਗੀ ਤਰ੍ਹਾਂ ਬਣ ਜਾਣ ਇਹ ਪੇੜੇ ਜਿਹੇ, ਤੇ ਬਹੁਤਾ ਜ਼ਿਆਦਾ ਨਹੀਂ ਪਾਉਣਾ ਹੈਗਾ ਇਹਨੂੰ, ਜਿੰਨੀ ਕੁ ਜ਼ਰੂਰਤ ਆ। ਜੇ ਹੋਰ ਜ਼ਰੂਰਤ ਆ ਤਾਂ ਹੋਰ ਪਾ ਸਕਦੇ ਆ। ਮੈਂ ਦੋ ਚਮਚੇ ਪਾਏ, ਇਹਦੇ ਨਾਲ ਵਧੀਆ ਬਾਈਂਡਿੰਗ ਜਿਹੜੀ ਇਹਦੀ ਬਣ ਜਾਣੀ ਆ। ਤੇ ਬਹੁਤ ਸੌਖੇ ਤਰੀਕੇ ਦੇ ਨਾਲ ਆਪਾਂ ਜਿਹੜੀ ਹਰ ਇੱਕ ਵੀਡੀਓ ਬਣਾਈ ਦੀ ਆ, ਆਪਾਂ ਨੂੰ ਪਤਾ ਹੀ ਆ। ਤੇ ਵੀਡੀਓ ਵੀ ਆਪਾਂ ਛੋਟੀ ਰੱਖਣ ਦੀ ਕੋਸ਼ਿਸ਼ ਕਰੀਦੀ ਆ, ਤਰੀਕਾ ਵੀ ਸਾਡਾ ਸੌਖਾ ਹੁੰਦਾ ਆ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਸਪੋਰਟ ਕਰ ਦਿਆ ਕਰੋ ਸਾਡੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਸਾਨੂੰ ਲੋੜ ਆ। ਇਹ ਬਹੁਤ ਮਿਹਨਤ ਦੇ ਨਾਲ ਆਪਾਂ ਜਿਹੜਾ ਕੋਈ ਵੀ ਕੰਮ ਬਹੁਤ ਮਿਹਨਤ ਨਾਲ ਹੁੰਦਾ ਆ, ਬੜੀ ਮਿਹਨਤ ਦੇ ਨਾਲ ਆਪਾਂ ਹਰ ਇੱਕ ਵੀਡੀਓ ਤਿਆਰ ਕਰਦੇ ਆ। ਤੇ ਚੰਗੀ ਤਰ੍ਹਾਂ ਦੇਖੋ, ਇਹਨੂੰ ਆਪਾਂ ਐਨ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ। ਤੇ ਹੁਣ ਆਪਾਂ ਹੱਥ ਧੋ ਕੇ ਨਾ ਤੇ ਇਹਦੇ ਆਪਾਂ ਜਿਹੜੇ ਆ ਪੇੜੇ ਜਿਹੇ ਬਣਾ ਲੈਂਦੇ ਆ। ਤਰੀਕਾ ਆਪਣਾ ਸੌਖਾ ਹੁੰਦਾ ਆ, ਚੀਜ਼ ਉਹੀ ਹੁੰਦੀ, ਬਸ ਬਣਾਉਣ ਦਾ ਥੋੜ੍ਹਾ ਜਿਹਾ ਆਪਾਂ ਨੂੰ ਬਦਲਣਾ ਪੈਂਦਾ ਆ ਹਿਸਾਬ। ਤੇ ਹੁਣ ਇਹਦੇ ਵਿੱਚ ਆਪਾਂ ਆਪਾਂ ਬਿਲਕੁਲ ਸ਼ਾਹੀ ਲੁੱਕ ਦੇਣੀ ਇਹਨੂੰ, ਇੱਕ ਇੱਕ ਜਿਹੜਾ ਆ ਸੌਗੀ ਦਾ ਪੀਸ ਇਹਦੇ ਵਿੱਚ ਰੱਖ ਦੇਣਾ, ਕਿਸ਼ਮਿਸ਼ ਜਿਹਨੂੰ ਆਪਾਂ ਬੋਲਦੇ ਆ, ਵਿਚਾਲੇ ਇੱਕ ਇੱਕ ਪੀਸ ਆਪਾਂ ਇਹਦਾ ਰੱਖ ਕੇ ਤੇ ਬਸ ਇਹਨਾਂ ਦੇ ਆਪਾਂ ਇੱਦਾਂ ਗੋਲ ਪੇੜੇ ਬਣਾ। ਨਹੀਂ ਰੱਖਣਾ ਪਾਉਣਾ ਚਾਹੁੰਦੇ ਤੁਸੀਂ ਤੇ ਉਹਨੂੰ ਸਕਿਪ ਕਰ ਸਕਦੇ, ਜ਼ਰੂਰੀ ਨਹੀਂ ਹੈਗਾ, ਪਰ ਇਹਦੇ ਨਾਲ ਟੇਸਟ ਜਿੱਦਾਂ ਆਪਾਂ ਵਿਆਹਾਂ 'ਚ ਜਾ ਕੇ ਜਾਂ ਰੈਸਟੋਰੈਂਟ ਵਿੱਚ ਜਾ ਕੇ ਖਾਂਦੇ ਆ ਨਾ ਮਲਾਈ ਕੋਫਤਾ, ਉੱਦਾਂ ਦਾ ਇਹ ਬਣ ਕੇ ਤਿਆਰ ਹੋ ਜਾਣਾ। ਤੇ ਇੱਦਾਂ ਬਸ ਇੱਕ ਇੱਕ ਆਪਾਂ ਪੀਸ ਜਿਹੜਾ ਕਿਸ਼ਮਿਸ਼ ਦਾ ਇਹਦੇ ਵਿੱਚ ਰੱਖੀ ਜਾਣਾ ਆ। ਆਪਾਂ ਦਾਖਾਂ ਵੀ ਇਹਨੂੰ ਬੋਲਦੇ ਆ, ਸੌਗੀ ਵੀ ਬੋਲਦੇ ਆ, ਕਿਸ਼ਮਿਸ਼ ਵੀ ਬੋਲਦੇ ਆ। ਤੇ ਇੱਦਾਂ ਆਪਾਂ ਸਾਰੇ ਜਿਹੜੇ ਪੀਸ ਆ ਗੋਲ ਬਣਾ ਲੈਣੇ ਆ। ਤੇਲ ਮੈਂ ਗਰਮ ਰੱਖਿਆ ਆ, ਤੇਲ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਗਰਮ ਕਰਨਾ, ਫਿਰ ਉਹਨੂੰ ਥੋੜ੍ਹਾ ਜਿਹਾ ਠੰਡਾ ਕਰ ਲੈਣਾ। ਤੇ ਹੁਣ ਇਹਦੇ ਉੱਤੇ ਆਪਾਂ ਪਾਉਣ ਲੱਗੇ ਜੀ ਸੁੱਕਾ ਮੈਦਾ, ਥੋੜ੍ਹਾ ਜਿਹਾ ਸੁੱਕਾ ਮੈਦਾ ਪਾ ਕੇ, ਤੇ ਇਹਦੇ ਨਾਲ ਜਿਹੜੇ ਇਹ ਆ ਇਹ ਖਿਲਰੂਗੇ ਨਹੀਂ, ਆਪਸ ਵਿੱਚ ਹੀ ਚਿਪਕੂਗੇ ਨਹੀਂ। ਤੇ ਬਸ ਇੰਨਾ ਕੁ ਮੈਦੇ ਦੀ ਕੋਟਿੰਗ ਕਰਕੇ ਤੇਲ ਮੈਂ ਗਰਮ ਰੱਖਿਆ ਸੀ ਤੇ ਇਹਦੇ ਵਿੱਚ ਇਹਨਾਂ ਨੂੰ ਪਾ ਦਿੰਨੇ ਆ।
ਮੀਡੀਅਮ ਸੇਕ ਦੇ ਉੱਤੇ ਇਹਨਾਂ ਨੂੰ ਆਪਾਂ ਫਰਾਈ ਕਰ ਲੈਣਾ। ਇਹਦੇ ਵਿੱਚ ਜਿਹੜਾ ਆਪਾਂ ਕੋਰਨਫਲੋਰ ਪਾਇਆ, ਬਸ ਉਹੀ ਕੱਚਾ ਆ, ਹੋਰ ਤਾਂ ਇਹ 'ਚ ਕੁਛ ਨਹੀਂ, ਕੱਚਾ ਆਲੂ ਪਨੀਰ। ਤੇ ਹੁਣ ਆਪਾਂ ਚੱਕ ਕੇ ਇੱਦਾਂ ਤੇਲ ਜਿਹੜਾ ਆ ਥੋੜ੍ਹਾ ਥੋੜ੍ਹਾ ਇਹਨਾਂ ਦੇ ਉੱਤੇ ਪਾਈ ਜਾਣਾ ਤਾਂ ਕਿ ਸਾਰਿਆਂ ਨੂੰ ਜਿਹੜਾ ਸੇਕ ਚੰਗੀ ਤਰ੍ਹਾਂ ਲੱਗ ਜਾਵੇ। ਤੇ ਜਿਹਨੂੰ ਟੱਚ ਕਰ ਗਿਆ ਚਮਚਾ, ਉਹਨੇ ਥੋੜ੍ਹਾ ਜਿਹਾ ਜਿਹੜਾ ਆ ਫਿਰ ਉਹ ਫਟ ਜਾਂਦੇ ਆ। ਟੱਚ ਨਹੀਂ ਕਰਨਾ ਚਾਹੀਦਾ, ਅਗਰ ਟੱਚ ਕਰ ਗਿਆ ਤਾਂ ਉਹਨੇ ਫਿਰ ਫਟਣਾ ਆ। ਤੇ ਇੱਦਾਂ ਹੀ ਇਹਨੂੰ ਆਪਾਂ ਪੱਕਣ ਦਿੱਤਾ ਆ। ਦੇਖੋ ਇੱਕ ਪਾਸੇ ਥੋੜ੍ਹਾ ਜਿਹਾ ਸੇਕ ਲੱਗ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਇੱਦਾਂ ਪਲਟ ਦਿੰਦੇ ਆ। ਪਹਿਲਾਂ ਆਪਾਂ ਬਣਾਉਣੇ ਆ ਕੋਫਤੇ, ਫਿਰ ਇਹਦੀ ਬਣਾਉਣੇ ਆਪਾਂ ਸਬਜ਼ੀ। ਮਲਾਈ ਕੋਫਤਾ ਜਿਹੜਾ ਬਹੁਤ ਟੇਸਟੀ ਲੱਗਦਾ ਆ ਖਾਣ ਨੂੰ ਤੇ ਬਣਾਉਣਾ ਬਿਲਕੁਲ ਸੌਖਾ ਆ, ਤੇ ਟਰਾਈ ਕਰਕੇ ਦੇਖਿਓ ਜੀ। ਆ ਦੇਖੋ ਇੱਕ ਨੂੰ ਥੋੜ੍ਹਾ ਜਿਹਾ ਟੱਚ ਕਰ ਗਿਆ, ਉਹ ਥੋੜ੍ਹਾ ਜਿਹਾ ਜਿਹੜਾ ਆ ਫਟ ਗਿਆ ਆ ਤੇ ਬਾਕੀ ਸਾਰੇ ਠੀਕ ਆ। ਤੇ ਇਹਨਾਂ ਨੂੰ ਹੁਣ ਇੱਦਾਂ ਸੇਕ ਲੱਗਣ ਦਿੰਨੇ ਆਪਾਂ ਤੇ ਫਿਰ ਇਹਨਾਂ ਨੂੰ ਆਪਾਂ ਗੋਲਡਨ ਜਿਹਾ ਕਰਕੇ ਨਾ ਇਹਨਾਂ ਨੂੰ ਆਪਾਂ ਕੱਢ ਲੈਣਾ ਆ। ਤੇ ਦੇਖ ਸਕਦੇ ਤੁਸੀਂ ਪਹਿਲਾਂ ਨਾਲੋਂ ਕਾਫੀ ਇਹਨਾਂ ਦਾ ਰੰਗ ਜਿਹੜਾ ਬਦਲ ਗਿਆ ਆ। ਹਿਸਾਬ ਕਿਤਾਬ ਸਾਡਾ ਬਿਲਕੁਲ ਸਧਾਰਨ ਹੁੰਦਾ ਆ, ਕੋਈ ਜ਼ਿਆਦਾ ਨਾਪ ਤੋਲ ਨਹੀਂ ਅਸੀਂ ਰੱਖੀਦਾ ਇੰਨਾ ਇੰਨਾ ਪਾਉਣਾ ਆ। ਤੇ ਆਪਾਂ ਸਧਾਰਨ ਜਿਹਾ ਜਿਹੜੇ ਬਰਤਨ ਵਰਤ ਕੇ ਤੇ ਕੌਲੀ, ਚਮਚਾ, ਗਲਾਸ, ਬਸ ਇਹਨਾਂ ਚੀਜ਼ਾਂ ਦੇ ਨਾਲ ਹੀ ਆਪਾਂ ਜਿਹੜਾ ਨਾਪ ਕਰ ਲਈਦਾ ਆ। ਤੇ ਦੇਖੋ ਬਣ ਗਏ ਇਹ, ਇਹਨਾਂ ਨੂੰ ਆਪਾਂ ਕੱਢ ਲੈਂਦੇ, ਸਾਰੇ ਆਪਾਂ ਇੱਦਾਂ ਹੀ ਤਿਆਰ ਕਰ ਲੈਣੇ ਆ। ਤੇ ਅਗਰ ਤੁਸੀਂ ਵੈਸੇ ਚਾਹ ਦੇ ਨਾਲ ਬਣਾ ਕੇ ਖਾਣੇ ਚਾਹੁੰਦੇ ਆ ਤਾਂ ਇੱਦਾਂ ਹੀ ਬਣਾ ਕੇ ਖਾ ਸਕਦੇ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਦੇਖੋ ਇੱਕ ਜਿਹੜਾ ਆ ਸ਼ਕਲ ਵਿਗੜ ਗਈ ਉਹਦੀ, ਤੇ ਇਹਨੂੰ ਜਿਹੜਾ ਆ ਆਪਣਾ ਚਮਚਾ ਲੱਗ ਗਿਆ ਸੀਗਾ ਤੇ ਇਸ ਕਰਕੇ ਉਹ ਜਿਹੜਾ ਥੋੜ੍ਹਾ ਜਿਹਾ ਫਟ ਗਿਆ ਸੀ ਤੇ ਉਹਦੀ ਸ਼ਕਲ ਜਿਹੜੀ ਖਰਾਬ ਹੋ ਗਈ ਆ। ਤੇ ਲਓ ਜੀ ਆਪਾਂ ਇਹ ਕੱਢ ਲਏ ਆ ਤੇ ਹੁਣ ਆਪਾਂ ਕਰਦੇ ਆ ਸਬਜ਼ੀ ਦੀ ਤਿਆਰੀ। ਉਹੀ ਪੈਨ ਜਿਹੜਾ ਆਪਾਂ ਧੋ ਕੇ ਦੁਬਾਰਾ ਰੱਖ ਲਿਆ ਸੀ, ਥੋੜ੍ਹਾ ਜਿਹਾ ਉਹਦੇ ਵਿੱਚ ਪਾਇਆ ਸੀ ਤੇਲ ਤੇ ਸਾਬਤੇ ਮਸਾਲੇ ਆਪਾਂ ਪਾਏ ਆ। ਸਾਬਤੇ ਮਸਾਲੇ ਥੋੜ੍ਹਾ ਸੇਕ ਲਵਾ ਕੇ ਤੇ ਮੈਂ ਜਿਹੜੇ ਆ ਦੋ ਪਿਆਜ਼ ਮੋਟੇ-ਮੋਟੇ ਕੱਟੇ ਆ ਤੇ ਤਿੰਨ ਟਮਾਟਰ ਕੱਟੇ ਮੈਂ, ਤਿੰਨ ਚਾਰ ਹਰੀਆਂ ਮਿਰਚਾਂ ਲਈਆਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਾ ਕੇ ਨਾ ਪਹਿਲਾਂ ਇੱਦਾਂ ਹੀ ਇਹਨਾਂ ਨੂੰ ਆਪਾਂ ਪਕਾਉਣਾ। ਉਸੇ ਪੈਨ ਦੇ ਵਿੱਚ ਮੈਂ ਦੁਬਾਰਾ ਜਿਹੜਾ ਉਹ ਤੇਲ ਕੱਢਤਾ ਤੇ ਪੈਨ ਆਪਾਂ ਸਾਫ਼ ਕਰਕੇ ਉਹੀ ਦੁਬਾਰਾ ਰੱਖ ਲਿਆ। ਤੇ ਇਹਦੇ ਉੱਤੇ ਪਾਣੇ ਆਪਾਂ ਨਮਕ ਤਾਂ ਕਿ ਟਮਾਟਰ ਜਿਹੜੇ ਪੱਕ ਜਾਣ ਜਲਦੀ। ਮਿਕਸ ਕਰ ਦਿੰਦੇ ਜਰਾ ਕੁ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਢੱਕ ਦਿੰਦੇ ਆ ਤਾਂ ਕਿ ਸੌਫਟ ਹੋ ਜਾਣ ਸਾਰੀਆਂ ਚੀਜ਼ਾਂ ਜਿਹੜੀਆਂ ਆ, ਇਹ ਸੌਫਟ ਹੋ ਜਾਣ ਚੰਗੀ ਤਰ੍ਹਾਂ।
ਲਓ ਜੀ, ਸਾਰੀਆਂ ਚੀਜ਼ਾਂ ਜਿਹੜੀਆਂ ਦੇਖ ਸਕਦੇ ਤੁਸੀਂ ਗਲ ਗਈਆਂ ਹਨ, ਟਮਾਟਰ ਵੀ ਪੱਕ ਗਏ ਆ। ਤੇ ਇਹਨਾਂ ਨੂੰ ਆਪਾਂ ਇਹਦਾ ਥੋੜ੍ਹੇ ਜਿਹਾ ਫੇਹ ਕੇ ਤੇ ਇੱਕ ਪਲੇਟ ਦੇ ਵਿੱਚ ਕੱਢ ਕੇ ਠੰਡਾ ਕਰ ਲੈਣਾ। ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ, ਤੁਹਾਡੇ ਕਮੈਂਟਾਂ ਦੇ ਨਾਲ ਜਿਹੜਾ ਆ ਸਾਡਾ ਹੌਸਲਾ ਬਹੁਤ ਜ਼ਿਆਦਾ ਵੱਧਦਾ ਹੈ, ਸਾਨੂੰ ਪਤਾ ਲੱਗਦਾ ਆ ਕਿ ਸਾਡੀ ਜਿਹੜੀ ਰੈਸਪੀ ਆ ਕਿੰਨੀ ਕੁ ਪਸੰਦ ਆਈ ਆ ਤੇ ਕਿੱਥੋਂ ਦੇਖਦੇ ਆ। ਤੇ ਇਹਨੂੰ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਦਿੰਨੇ ਆ। ਕੱਢ ਕੇ ਇਹਨੂੰ ਕਰਦੇ ਠੰਡਾ, ਠੰਡਾ ਕਰਕੇ ਤੇ ਇਹਨੂੰ ਆਪਾਂ ਜਿਹੜਾ ਗ੍ਰਾਈਂਡ ਕਰਦੇ ਆ। ਬਹੁਤ ਸੌਖੀ ਆ ਸਬਜ਼ੀ ਬਣਾਉਣੀ, ਕੋਈ ਔਖੀ ਨਹੀਂ ਹੈਗੀ, ਪਰ ਟੇਸਟੀ ਬਹੁਤ ਜ਼ਿਆਦਾ ਬਣਦੀ। ਗੈਸਟਾਂ ਦੇ ਕੁਛ ਸਪੈਸ਼ਲ ਬਣਾਉਣਾ ਆ ਤੇ ਆਪਾਂ ਜਿਹੜਾ ਇਹ ਮਲਾਈ ਕੋਫਤਾ ਆ ਫਟਾਫਟ ਬਣਾ ਸਕਦੇ ਆ। ਤੇ ਹੁਣ ਤੇ ਆਪਾਂ ਇਹ ਵੀਡੀਓ ਬਣਾਉਣੀ ਸੀ, ਇਸ ਕਰਕੇ ਆਪਾਂ ਮੈਂ ਕਿਉਂਕਿ ਮੈਂ ਇਕੱਲੀ ਕੰਮ ਕਰਦੀ ਆ, ਮੇਰੇ ਨਾਲ ਸਪੋਰਟ ਨਹੀਂ ਹੁੰਦੀ ਕਿਸੇ ਦੀ, ਇਸ ਕਰਕੇ ਆਪਾਂ ਜਿਹੜਾ ਕੱਲਾ ਕੱਲਾ ਪਾਰਟ ਜਿਹੜਾ ਆਪਾਂ ਨੂੰ ਬਣਾਉਣਾ ਪੈਂਦਾ। ਅਗਰ ਆਪਣੇ ਗੈਸਟ ਆਏ ਆ, ਫਟਾਫਟ ਇੱਕ ਪਾਸੇ ਤੁਸੀਂ ਮਲਾਈ ਕੋਫਤਾ ਬਣਾ ਲਓ, ਦੂਜੇ ਪਾਸੇ ਤੁਸੀਂ ਜਿਹੜਾ ਇਹ ਤੜਕਾ ਤਿਆਰ ਕਰ ਲਓ, ਤਾਂ ਬਹੁਤ ਛੇਤੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ। ਤੇ ਇਹਨਾਂ ਨੂੰ ਆਪਾਂ ਹੁਣ ਮਿਕਸੀ ਕੱਪ 'ਚ ਪਾ ਕੇ ਜਿਹੜਾ ਗ੍ਰਾਈਂਡ ਕਰਨਾ। ਕਾਜੂ ਭੁੱਲ ਗਈ ਸੀ ਮੈਂ ਤੜਕੇ ਦੇ ਵਿੱਚ ਪਾਉਣਾ, ਤੇ ਹੁਣ ਮੈਂ ਇੱਦਾਂ ਪਾ ਕੇ ਗ੍ਰਾਈਂਡ ਕਰ ਲਏ ਆ। ਤੜਕੇ ਦੇ ਜਿਹੜਾ ਪੀਸਿਆ ਪਿਆਜ਼ ਟਮਾਟਰ ਉਹਦੇ ਵਿੱਚ ਪੀਸ ਲਏ ਆ। ਤੇਲ ਦੋ ਕੁ ਚਮਚੇ ਗਰਮ ਰੱਖੇ, ਹਿੰਗ ਪਾਤੀ, ਜੀਰਾ ਪਾਤਾ ਆ। ਸਾਬਤ ਮਸਾਲੇ ਜਿਹੜੇ ਆਪਾਂ ਪਹਿਲਾਂ ਪਾਏ ਸੀ ਉਹ ਆਪਾਂ ਵਿੱਚੇ ਪੀਸ ਲਏ ਆ ਉਹਦੇ। ਕਾਜੂ ਮੈਂ ਪਾਉਣੇ ਸੀ ਤੜਕੇ 'ਚ, ਮੈਨੂੰ ਯਾਦ ਭੁੱਲ ਗਿਆ। ਤੇ ਅਦਰਕ ਤੇ ਲਸਣ ਪਾਤਾ ਕ੍ਰਸ਼ ਕਰਕੇ ਆਪਾਂ ਇੱਕ ਚਮਚਾ ਭਰ ਕੇ ਪਾ ਦਿੱਤਾ ਆ। ਤੇ ਹੁਣ ਜ਼ਿਆਦਾ ਟਾਈਮ ਨਹੀਂ ਇਹਨੂੰ ਲੱਗਣਾ ਬਣਨੇ ਨੂੰ, ਬਹੁਤ ਘੱਟ ਟਾਈਮ ਲੱਗਦਾ ਆ। ਤੇ ਜਿਹੜਾ ਪੀਸੀ ਸੀ ਪਿਊਰੀ ਬਣਾਈ ਸੀ ਆਪਾਂ ਉਹ ਪਾਤੀ ਆ, ਹਲਦੀ ਪਾਤੀ ਆ, ਕਸ਼ਮੀਰੀ ਲਾਲ ਮਿਰਚ ਪਾ ਦਿੰਨੇ ਆ ਤੇ ਕਸੂਰੀ ਮੇਥੀ ਪਾ ਦਿੱਤੀ ਆ। ਨਮਕ ਆਪਾਂ ਜਿਹੜਾ ਪਹਿਲਾਂ ਪਾ ਦਿੱਤਾ ਸੀ, ਜਦੋਂ ਆਪਾਂ ਪਿਆਜ਼ ਟਮਾਟਰ ਪੱਕਣੇ ਰੱਖੇ ਆ ਨਾ, ਉਦੋਂ ਆਪਾਂ ਪਾ ਦਿੱਤਾ ਸੀ। ਹੁਣ ਆਪਾਂ ਨਮਕ ਬਿਲਕੁਲ ਨਹੀਂ ਪਾਉਣਾ ਹੈਗਾ, ਕਿਉਂਕਿ ਆਪਾਂ ਪਹਿਲਾਂ ਕੋਫਤੇ ਬਣਾਏ ਉਹਦੇ ਵਿੱਚ ਵੀ ਨਮਕ ਪਾਇਆ ਤੇ ਤੜਕੇ 'ਚ ਵੀ ਪਾਤਾ, ਹੁਣ ਨਹੀਂ ਪਾਉਣਾ ਹੈ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਉਣਾ ਆ, ਜਿਹੜਾ ਮਿਕਸੀ ਕੱਪ 'ਚ ਮਸਾਲਾ ਬਹੁਤ ਜ਼ਿਆਦਾ ਲੱਗਾ, ਜ਼ਿਆਦਾ ਨਹੀਂ ਪਾਣੀ ਪਾਉਣਾ, ਥੋੜ੍ਹਾ ਜਿਹਾ ਪਾਣੀ ਆਪਾਂ, ਕਿਉਂਕਿ ਮਸਾਲਾ ਬਹੁਤ ਜ਼ਿਆਦਾ ਲੱਗਾ ਸੀ ਵਿੱਚ। ਤੇ ਉਹ ਪਾ ਕੇ ਤੇ ਆਪਾਂ ਪਾ ਦਿੱਤਾ ਇਹਦੇ ਵਿੱਚ। ਕੁਛ ਨਹੀਂ, ਆਪਾਂ ਦੇਖੋ ਪਨੀਰ ਤੇ ਆਲੂ ਮਸਾਲੇ ਮਿਕਸ ਕਰਕੇ ਆਪਾਂ ਪਕੌੜਿਆਂ ਦੀ ਤਰ੍ਹਾਂ ਕੋਫਤੇ ਬਣਾ ਕੇ ਕੱਢ ਲਏ ਆ। ਤੇ ਉਸ ਤੋਂ ਬਾਅਦ ਪਿਆਜ਼ ਟਮਾਟਰ ਜਿਹੜਾ ਥੋੜ੍ਹਾ ਜਿਹਾ ਇੱਦਾਂ ਪਕਾ ਕੇ ਉਹਨੂੰ ਪੀਸ ਕੇ ਉਹਦੀ ਗ੍ਰੇਵੀ ਬਣਾ ਲਈ ਆ। ਬਹੁਤ ਛੇਤੀ ਬਣਦੀ ਹੈ ਸਬਜ਼ੀ, ਜ਼ਿਆਦਾ ਟਾਈਮ ਨਹੀਂ ਲੱਗਦਾ। ਲੁੱਕ ਵਧੀਆ ਆਉਂਦੀ ਹੈ, ਟੇਸਟੀ ਬਣਦੀ ਹੈ ਇਹ।
ਦੇਖ ਸਕਦੇ ਕਿੰਨੀ ਥਿੱਕ ਆ ਗ੍ਰੇਵੀ ਤੇ ਪੱਕ ਗਈ ਆ। ਤੇ ਜਿਹੜੇ ਆਪਾਂ ਕੋਫਤੇ ਬਣਾਏ ਸੀ ਉਹ ਪਾ ਦੇਣੇ। ਕੋਫਤੇ ਬਣਾਉਣ ਪਾਉਣ ਤੋਂ ਬਾਅਦ ਆਪਾਂ ਜ਼ਿਆਦਾ ਟਾਈਮ ਨਹੀਂ ਇਹਨੂੰ ਪਕਾਉਣਾ, ਦੋ ਤਿੰਨ ਮਿੰਟ ਬਸ ਪਕਾਉਣਾ ਹੈ, ਜ਼ਿਆਦਾ ਨਹੀਂ ਟਾਈਮ ਪਕਾਉਣਾ ਇਹਨਾਂ ਨੂੰ। ਜ਼ਿਆਦਾ ਟਾਈਮ ਪਕਾਵਾਂਗੇ ਤੇ ਘੁਲ ਜਾਊਗੇ, ਤੇ ਨਾ ਵੀ ਪਕਾਓ ਤਾਂ ਵੀ ਕੋਈ ਨਹੀਂ। ਕੋਫਤੇ ਪਾਤੇ ਆਪਾਂ ਤੇ ਬਸ ਇਹਨਾਂ ਨੂੰ ਮਿਕਸ ਕਰਤਾ ਆ। ਧਨੀਆ ਪਾ ਦਿਓ ਹਰਾ, ਮਲਾਈ ਪਾ ਦਿਓ, ਕਿਉਂਕਿ ਮਲਾਈ ਪਾਈ ਆਪਾਂ ਥੋੜ੍ਹਾ ਜਿਹਾ ਸੇਕ ਤਾਂ ਲਵਾਉਣਾ ਹੀ ਪੈਣਾ ਆਪਾਂ ਨੂੰ। ਇਹ ਪਹਿਲਾਂ ਕੋਫਤੇ ਪਾਏ ਆ, ਫਿਰ ਮਲਾਈ ਪਾਈ ਚਮਚਾ ਕੁ, ਤੇ ਹੁਣ ਆਪਾਂ ਪਾ ਦਿੰਦੇ ਹਰਾ ਧਨੀਆ ਤੇ ਇਹਨਾਂ ਨੂੰ ਮਿਕਸ ਕਰਕੇ ਆਪਾਂ ਦੋ ਕੁ ਮਿੰਟ ਸੇਕ ਲਵਾਉਣਾ, ਜ਼ਿਆਦਾ ਬਿਲਕੁਲ ਨਹੀਂ ਲਵਾਉਣਾ, ਨਹੀਂ ਤਾਂ ਕੋਫਤੇ ਵਿੱਚੇ ਖੁਰ ਜਾਣਗੇ। ਅਗਰ ਨਹੀਂ ਤੁਸੀਂ ਇਹਨੂੰ ਦੁਬਾਰਾ ਸੇਕ ਲਵਾਉਣਾ ਚਾਹੁੰਦੇ ਨਾ, ਤੇ ਪਲੇਟ ਦੇ ਵਿੱਚ ਕੋਫਤੇ ਰੱਖ ਕੇ ਉੱਪਰ ਜਿਹੜੀ ਗ੍ਰੇਵੀ ਬਣਾਈ ਆ ਉਹ ਪਾ ਦਿਓ, ਫਿਰ ਵੀ ਬਹੁਤ ਟੇਸਟੀ ਇਹ ਲੱਗਦੇ ਆ। ਤੇ ਲਓ ਜੀ, ਆਪਾਂ ਢੱਕ ਦਿੱਤੇ ਸੀ, ਇੱਕ ਮਿੰਟ ਹੋ ਗਿਆ। ਕੋਫਤਿਆਂ ਦੀ ਸਬਜ਼ੀ ਆਪਣੀ ਮਲਾਈ ਕੋਫਤਾ ਬਣ ਕੇ ਬਿਲਕੁਲ ਸੌਖੇ ਤਰੀਕੇ ਦੇ ਨਾਲ ਤਿਆਰ ਆ। ਬਣਾਓ ਤੇ ਖਾਓ ਜੀ, ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਇੱਕ ਪਲੇਟ 'ਚ ਪਾ ਕੇ ਦਿਖਾ ਦਿੰਦੇ ਤੁਹਾਨੂੰ ਕਿੰਨੀ ਸੋਹਣੀ, ਕਿੰਨੀ ਵਧੀਆ ਟੇਸਟੀ ਆਪਣੀ ਸਬਜ਼ੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋਈ ਆ। ਤੇ ਸਪੋਰਟ ਕਰੋ ਜੀ ਸਾਡੇ ਚੈਨਲ ਨੂੰ, ਨਵੇਂ ਵਿਊਅਰ ਜਿਹੜੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਸਾਡੇ ਨੂੰ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਆਪਾਂ ਪਲੇਟ 'ਚ ਪਾ ਕੇ ਰੱਖਤੀ, ਉੱਪਰ ਮਾੜਾ ਜਿਹਾ ਹਰਾ ਧਨੀਆ ਆਪਾਂ ਹੋਰ ਪਾ ਦਿੰਨੇ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।